ਪਰ ਕੱਲ੍ਹ ਜੋ ਉਹਨਾਂ ਨੇ ਇੱਕ ਕਹਿ ਲਓ ਬੰਬ ਦੀ ਰੁੱਤ ਚੱਲ ਰਹੀ ਹੈ, ਇੱਕ ਤਰ੍ਹਾਂ ਨਾਲ ਸਿਆਸੀ ਧਮਾਕਾ ਕੀਤਾ ਜੀ। ਸਿਆਸੀ ਧਮਾਕਾ ਇਹ ਕਹਿ ਕੇ ਕੀਤਾ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਕਿ ਭਾਈ ਮੇਰੇ ਤੇ NDPS ਦਾ ਸਰਕਾਰ ਮੁਕੱਦਮਾ ਦਰਜ ਕਰਨਾ ਚਾਹੁੰਦੀ ਹੈ। ਤੇ ਇਹ ਗੱਲ ਇੱਕ DSP ਪੱਧਰ ਦੇ ਰੈਂਕ ਵਾਲੇ ਆਫੀਸਰ ਨੇ ਦੱਸਿਆ ਤੇ ਇੱਕ ਕੋਈ ਮਤਲਬ ਕਿ ਕਹਿ ਲਓ ਸੂਹੀਆ ਤੰਤਰ ਨਾਲ ਜੁੜਿਆ ਹੈ ਕਿ ਯਾਨੀ ਦੋ ਅਫੀਸ਼ੀਅਲਸ ਨੇ ਇਹ ਮੈਨੂੰ ਲਾਦ ਕੀਤੀ ਆ ਕਿ ਭਾਈ ਜ਼ਰਾ ਬਚ ਕੇ ਰਹਿ। ਉਹ ਜਿਵੇਂ ਸਿੱਧੂ ਕਹਿੰਦਾ, ਬਚ ਕੇ ਰਹਿਣਾ ਰੇ ਬਾਬਾ, ਬਚ ਕੇ ਰਹਿਣਾ, ਵੀ ਬਚ ਕੇ ਰਹਿ ਭਾਈ ਜ਼ਰਾ ਬਚ ਕੇ ਮੋੜ ਤੋਂ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਕਹਿ ਲਓ ਕਿ ਮੈਂ ਕਹੂੰ ਗੁੰਝਲਦਾਰ ਸਵਾਲ ਪੈਦਾ ਹੁੰਦਾ ਹੈ ਕਿ ਚਲੋ ਜਾਣਕਾਰੀ ਤੇ ਅੱਜ ਕੱਲ੍ਹ ਸੋਰਸ ਇਹਨਾਂ ਨੇ ਵੀ ਨਹੀਂ ਦੱਸਣਾ ਬਾਜਵੇ ਵਾਂਗੂ, ਪਰ ਇਹਨਾਂ ਨੇ ਇਸ਼ਾਰਾ ਕਰ ਦਿੱਤਾ ਕਿ ਮੈਨੂੰ ਭਾਈ ਇਸ ਤਰ੍ਹਾਂ ਦੇ ਜਿਹੜੇ ਬੰਦੇ ਉਹਨਾਂ ਨੇ ਆ ਕੇ ਦੱਸਿਆ। ਹੁਣ ਮਾਨ ਸਾਹਿਬ ਕਿਤੇ ਇਹਨਾਂ ਨੂੰ ਵੀ ਨੋਟਿਸ ਨਾ ਭੇਜ ਦੇਣ ਨਾ।